ਫਿਰੋਜ਼ਪੁਰ ਪੁਲਿਸ ਵੱਲੋਂ ਅੱਜ ਜ਼ਿਲ੍ਹੇ ਪੱਧਰ 'ਤੇ ਵਾਲੀਬਾਲ ਮੈਚ ਦਾ ਫਾਈਨਲ ਚੱਲ ਰਿਹਾ ਨੇ। ਅ, ਜਿਵੇਂ ਤੁਸੀਂ ਪਹਿਲੇ ਵੀ ਵੇਖਿਆ ਸੀ, ਤਿੰਨ ਜਨਵਰੀ ਨੂੰ ਇਹ ਵਾਲੀਬਾਲ ਜਿਹੜੇ ਮੈਚਸ ਹੈ ਅਕ੍ਰੋਸ ਪੰਜਾਬ ਦੇ ਅਸੀਂ ਫਿਰੋਜ਼ਪੁਰ ਦੇ ਵਿੱਚ ਕਰਾਏ ਸੀਗੇ। ਉਹਦੇ ਬਾਅਦ ਸਾਡੇ ਪਿੰਡੋਂ ਦਾ ਵੀਡੀਸੀਜ਼ ਦਾ ਉਤਸ਼ਾਹ ਵੇਖ ਕੇ ਅਸੀਂ ਪਿੰਡ-ਪਿੰਡ ਜਾ ਕੇ ਤੇ ਹਰ ਥਾਣੇ ਦੇ ਲੈਵਲ 'ਚ ਚਾਰ-ਚਾਰ ਮੈਚਸ ਕਰਾਏ ਨੇ। ਜਿਹੜੇ ਪਿੰਡ ਦੇ ਵਿਚਾਲੇ ਲੋਕ ਸੀਗੇ, ਉਹਨਾਂ ਦੀ ਲੋਕਲ ਟੀਮੇ ਸੀਗੀ, ਉਹ ਸਾਰੀ ਸਾਹਮਣੇ ਆਈ, ਵੀਡੀਸੀ ਮੈਂਬਰ ਸਾਹਮਣੇ ਆਏ ਤੇ ਹਰ ਪਿੰਡ 'ਚ ਥਾਣੇ ਲੈਵਲ 'ਤੇ ਜਿਹੜੇ ਸਾਡੇ ਚੌਦਾਂ ਥਾਣੇ ਨੇ, ਇਹ ਮੈਚਸ ਆਰਗੇਨਾਈਜ਼ ਕੀਤੇ ਗਏ। ਉਹਦੇ ਬਾਅਦ ਡਿਪਟੀ ਐਸਪੀ ਲੈਵਲ 'ਤੇ ਇਹ ਸਾਰਾ ਕੁਝ ਆਇਆ ਤੇ ਡਿਪਟੀ ਐਸਪੀ ਦੀ ਜਿਹੜੀ ਟੀਮੇਂ ਬਣੀ ਸਬ ਡਿਵੀਜ਼ਨ ਵਾਈਜ਼ ਨੂੰ ਦੇਖਦੇ ਹੋਏ ਫਾਈਨਲੀ ਅੱਜ ਜਿਹੜੇ ਹੈਗੇ ਸੈਮੀਫਾਈਨਲ ਤੇ ਫਾਈਨਲ ਹੋ ਰਹੇ ਨੇ। ਇਸ ਦੌਰਾਨ ਹਰ ਸਬ ਡਿਵੀਜ਼ਨ ਦੀ ਵੀਡੀਸੀਜ਼ ਆਈ ਹੋਈ ਨੇ, ਜੇ ਵੱਖ-ਵੱਖ ਟੀਮੇਂ ਆਈ ਹੈ ਉਹ ਆਈ ਹੋਈ ਨੇ। ਹੁਣ ਫਾਈਨਲ ਚੱਲ ਰਿਹਾ ਨੇ ਤੇ ਅਸੀਂ ਇਹੀ ਹੋਪ ਕਰ ਰਹੇ ਨੇ ਕਿ ਇਹ ਜਿਹੜੀ ਸਾਡੀ ਮੁਹਿੰਮ ਹੈ, ਜਿਹੜੀ ਪੂਰੀ ਇੱਕ ਮਹੀਨੇ ਦੌਰਾਨ ਚੱਲੀ ਹੈ ਤੇ ਜਿਹਨੂੰ ਕਾਇਮ ਰੱਖਣ 'ਚ ਸਾਡੀ ਫਿਰੋਜ਼ਪੁਰ ਪੁਲਿਸ ਤੇ ਹਰ ਥਾਣੇ ਤੇ ਹਰ ਪੁਲਿਸ ਮੁਲਾਜ਼ਮ ਕਾਮਯਾਬ ਰਿਹਾ ਨੇ, ਉਸੇ ਮੁਹਿੰਮ ਨੂੰ ਅੱਗੇ ਬੜ੍ਹਾਉਂਦੇ ਹੋਏ ਸਾਡੀ ਜਿਹੜੀ ਵੀਡੀਸੀਜ਼ ਮੈਂਬਰਸ ਹੈ, ਹਰ ਗਾਂਵ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਮੈਦਾਨ ਦੇ ਵਿੱਚ ਵੱਖ-ਵੱਖ ਗੇਮ ਖਿਲਾਏਂਗੇ ਤੇ ਸਾਰੇ ਜਿਹੜੇ ਯੂਥ ਹੈਗੀ ਉਹਨੂੰ ਡਰੱਗਸ ਸੇ ਦੂਰ ਰੱਖਾਂਗੇ।
तो मैम, और क्या मैसेज देना चाहते हो? जैसे कि आप पंजाब पुलिस आज जो है कि ड्रग को लेकर ये इतना बढ़िया अ, बारे कर रही है, तो नौजवान को क्या है मैसेज?
ਨਹੀਂ, ਦੇਖੀਏ, ਨੌਜਵਾਨ ਨੂੰ ਤੇ ਜਿਹੜਾ ਹੈ ਇਹ ਇਹ ਸਾਰਾ ਕੁਝ ਯੁਵਾ ਸਾਂਝ ਸਾਂਝ ਵੱਲੋਂ ਹੀ ਆਰਗੇਨਾਈਜ਼ ਕੀਤਾ ਗਿਆ ਹੈ। ਸਾਡੀ ਫਿਰੋਜ਼ਪੁਰ ਟੀਮ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾ ਰਹੇ ਨੇ। ਯੁਵਾ ਸਾਂਝ ਜਿਹੜੇ ਉਹਨਾਂ ਦੇ ਰੀਹੈਬਿਲਿਟੇਸ਼ਨ ਦੇ ਉੱਪਰ ਧਿਆਨ ਦਿੰਦਾ ਨੇ। ਇਸ ਤੋਂ ਇਲਾਵਾ ਜਿਹੜੇ ਸਾਡੇ ਵਾਕਈ ਹੈਗੇ ਵਾਲੀਬਾਲ ਮੈਚ ਤੇ ਇੱਕ ਤਰ੍ਹਾਂ ਦਾ ਉਪਰਾਲਾ ਹੈ। ਇਸ ਤੋਂ ਪਹਿਲੇ ਅਸੀਂ ਨਵੇਕਲੀ ਪਹਿਲ ਵਿਮਨ ਲਈ ਵੀ ਕਰ ਚੁੱਕੇ ਨੇ। ਬੇਸਿਕਲੀ ਅਸੀਂ ਇਹੀ ਚਾਹੁੰਦੇ ਨੇ ਕਿ ਜਿਹੜੇ ਯੂਥ ਹੈ ਉਹ ਗਲਤ ਕੰਮ ਦੀ ਓਰ ਨਾ ਜਾ ਕੇ ਆਪਣੀ ਖੇਲ ਦੇ ਉੱਪਰ, ਪੜ੍ਹਾਈ ਦੇ ਉੱਪਰ, ਫਿਟਨੈਸ ਦੇ ਉੱਪਰ ਧਿਆਨ ਦੇ। ਜਿਹੜਾ ਵੀ ਸਪੋਰਟਸ ਪਰਸਨ ਹੁੰਦਾ ਹੈ, ਉਹ ਬਾਈ ਡਿਫਾਲਟ ਡਰੱਗਸ ਸੇ ਦੂਰ ਰਹਿ ਪਾਉਂਦਾ ਨੇ, ਜਿਹੜੇ ਵੀ ਖਰਾਬ ਨਸ਼ੇ ਦੀ ਆਦਤ ਹੈ ਉਨਸੇ ਦੂਰ ਰਹਿੰਦਾ ਨੇ। ਔਰ ਅੱਜ ਜਿਹੜਾ ਸਾਡਾ ਬਾਰਡਰ ਜ਼ਿਲ੍ਹਾ ਨੇ ਤੇ ਇਹ ਬਹੁਤ ਹੀ ਖਾਸ ਗੱਲ ਹੈ ਕਿ ਬਾਰਡਰ ਜ਼ਿਲ੍ਹੇ ਦੇ ਜਿਹੜੇ ਸਾਰੇ ਪਿੰਡ ਹੈ, ਉਹਨਾਂ ਦੀ ਵੀਡੀਸੀ ਕਮੇਟੀਜ਼ ਇੱਥੇ ਇਨਵਾਈਟਡ ਹੈ ਤੇ ਉਹਨਾਂ ਨੇ ਆਪਣੇ ਪਹਿਲੇ ਆਪਣੇ ਵਾਲੀਬਾਲ ਗਰਾਊਂਡ ਉਹਨਾਂ ਨੇ ਖੁਦ ਬਣਾਏ, ਉੱਥੇ ਮੈਚ ਕਰਾਏ, ਉਹਦੇ ਬਾਅਦ ਉਹਨੂੰ ਸਬ ਡਿਵੀਜ਼ਨ ਲੈਵਲ 'ਚ ਲੈ ਕੇ ਆਏ। ਹੁਣ ਫਾਈਨਲੀ ਅੱਜ ਪੁਲਿਸ ਲਾਈਨ ਦੇ ਵਿੱਚ ਸਾਰੇ ਆਏ ਨੇ। ਇੱਥੇ ਵੱਖ-ਵੱਖ ਸਕੂਲ ਦੇ ਬੱਚੇ ਵੀ ਆਏ ਨੇ, ਉਹ ਸਾਰੇ ਵੇਖ ਰਹੇ ਨੇ ਐਂਡ ਆਮ ਸ਼ੋਰ ਸਾਰੇ ਪ੍ਰੇਰਿਤ ਹੋ ਰਹੇ ਨੇ, ਇਨਸਪਾਇਰ ਹੋ ਰਹੇ ਨੇ ਔਰ ਵੀ ਗੇਮਸ ਖੇਲਣੇ ਦੇ ਲਈ ਔਰ ਔਰ ਵੀ ਫਿਟ ਰਹਿਣ ਲਈ। ਜੋ ਸਾਡੀ ਪੁਲਿਸ ਲਾਈਨ ਦੇ ਵਿੱਚ ਜਿੰਨੇ ਵੀ ਹਮਾਰੇ ਮੁਲਾਜ਼ਮ ਹੈ, ਉਹਨਾਂ ਨੇ ਮਿਲ ਕੇ ਬਣਾਈ ਸੀ। ਇਹਦਾ ਨਾਮ ਹੈ ਨਵੇਕਲੀ ਸਵਾਰੀ ਜ਼ਿੰਦਗੀ ਦੀ। ਤੇ ਬੇਸਿਕਲੀ ਸਾਡੇ ਪਿੰਡ ਦੇ ਵਿੱਚ ਅਸੀਂ ਜਬ ਵੀ ਪੁਲਿਸ ਵਾਲੇ ਜਾਂਦੇ ਨੇ ਤੇ ਹਰ ਵਾਰ ਅਲੱਗ ਤਰ੍ਹਾਂ ਸੇ ਜਾਣ ਦੀ ਕੋਸ਼ਿਸ਼ ਕਰਦੇ ਨੇ। ਇਸਮੇਂ ਟੀਵੀ ਉਪਲਬਧ ਹੈਗੀ, ਥੋੜੀ ਸਕਰੀਨਸ ਉਪਲਬਧ ਹੈ, ਕਭੀ ਕਭੀ ਰੇ ਦੇਰ ਰਾਤ ਹੋ ਜਾਂਦੀ, ਕੁਛ ਹੋ ਜਾਂਦੀ ਨੇ। ਇਹਦੇ ਕਰਕੇ ਹਰ ਵਿਲੇਜ 'ਚ ਅਸੀਂ ਅਲੱਗ ਤਰ੍ਹਾਂ ਸੇ ਅਪਰੋਚ ਕਰ ਰਹੇ ਨੇ ਕਿ ਮੈਕਸਿਮਮ ਪਬਲਿਕ ਨੂੰ ਕਿਵੇਂ ਅਸੀਂ ਇੰਗੇਜ ਕਰੇ ਤੇ ਇਨਸਪਾਇਰ ਕਰੇ। ਇਹ ਜਬ ਵੀ ਗਾਉ ਜਾਂਦੀ ਹੈ, ਸਾਰੋਂ ਦਾ ਅਟਰੈਕਸ਼ਨ ਇਸ ਦੇ ਓਰ ਹੁੰਦਾ ਨੇ, ਉਹ ਆਉਂਦੇ ਨੇ, ਬੱਚੇ ਆਉਂਦੇ ਨੇ ਮੋਸਟ ਇੰਪੋਰਟੈਂਟਲੀ, ਕਿਉਂਕਿ ਅਦਰਵਾਈਜ਼ ਤੇ ਉਹ ਕਹਿੰਦੇ ਨੇ ਕਿ ਚਲੋ ਜੀ, ਫਿਰ ਇੱਕ ਲੈਕਚਰ ਹੋ ਰਿਹਾ ਨੇ। ਤੇ ਲੈਕਚਰ ਮਾਧਿਅਮ ਨੂੰ ਥੋੜਾ ਔਰ ਇੰਟਰੈਕਟਿਵ, ਥੋੜਾ ਔਰ ਇੰਟਰਸਟਿੰਗ ਕਰਨ ਲਈ ਇਹ ਪੂਰੀ ਗੱਡੀ ਤਿਆਰ ਕੀਤੀ ਗਈ ਹੈ। ਇਹ ਵੱਖ-ਵੱਖ ਪਿੰਡ 'ਚ ਜਾਂਦੀ ਹੈ, ਵਾਲੀਬਾਲ ਮੈਚਸ ਵੀ ਕਰਾਉਂਦੀ ਨੇ ਤੇ ਅਸੀਂ ਇਹੀ ਸਾਰੇ ਉਪਰਾਲੇ ਕਰਦੇ ਰਹਿੰਦੇ ਨੇ। ਵੀ ਕੀਪ ਟਰਾਈਂਗ ਕਿ ਜਿਹੜੇ ਸਾਡੇ ਬਾਰਡਰ ਵਿਲੇਜਸ ਹੈ ਔਰ ਅਦਰਵਾਈਜ਼ ਵੀ ਫਿਰੋਜ਼ਪੁਰ ਜ਼ਿਲ੍ਹੇ ਦੇ ਜਿੰਨੇ ਵੀ ਪਿੰਡ ਹੈਗੇ, ਜਿੰਨੇ ਵੀ ਸ਼ਹਿਰ ਦੇ ਵਿੱਚ ਹੈਗੇ, ਉਹ ਸਾਰੇ ਸਾਰੇ ਯੂਥ ਸਾਡੇ ਨਾਲ ਇਨਵੋਲਵ ਰਹੇ, ਹਰ ਏਜ ਦੇ ਲੋਕ ਸਾਡੇ ਨਾਲ ਇਨਵੋਲਵ ਰਹੇ ਤੇ ਡਰੱਗਸ ਸੇ ਦੂਰ ਰਹੇ।